ਇਹ ਜੋ ਪਹਿਲਾ ਮਹਾਮੰਤਰ ਲਿਖਿਆ ਗੁਰਪ੍ਰਸਾਦ ਤੱਕ ਮਹਾਰਾਜ ਨੇ, ਇਹ ਅਕਾਲ ਪੁਰਖ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਉਦੋਂ ਬਖਸ਼ਿਸ਼ ਕੀਤਾ ਸੀ ਜਦੋਂ ਆਪ ਜੀ ਬੇਈ ਨਦੀ ਰਾਹੀਂ ਸ੍ਰੀ ਸੁਲਤਾਨਪੁਰ ਸਾਹਿਬ ਤੋਂ ਪ੍ਰਵੇਸ਼ ਹੋ ਕੇ ਉਹ ਤਾਂ ਇੱਕ ਕੌਤਕ ਹੀ ਕੀਤਾ ਸੀ। ਅਸਲ ਗੁਰੂ ਨਾਨਕ ਸਾਹਿਬ ਇਹ ਕੰਮ ਚੁੱਪ ਚਪੀਤੇ ਵੀ ਕਰ ਸਕਦੇ ਸੀ, ਕਹਿ ਸਕਦੇ ਮੈਂ ਅਕਾਲ ਪੁਰਖ ਤੋਂ ਲੈ ਕੇ ਆਇਆ, ਕਿਹਨੇ ਮੰਨਣਾ ਸੀ? ਕਿਉਂਕਿ ਉਦੋਂ ਲੋਕ ਇਹੋ ਜਿਹੇ ਸੀ। ਹੁਣ ਵੀ ਜੇ ਕੋਈ ਕੌਤਕ ਹੋ ਜੇ ਦੁਨੀਆ ਕਿਹੜਾ ਮੰਨਦੀ ਹੈ। ਉਹ ਇੱਕ ਗੁਰੂ ਨਾਨਕ ਸਾਹਿਬ ਦਾ ਤਰੀਕਾ ਹੀ ਸੀ ਬਸ। ਜਿਵੇਂ ਪਾਣੀ ਪੁੱਠੇ ਪਾਸੇ ਨੂੰ ਦੇਣ ਲੱਗ ਗਏ, ਦੁਨੀਆ ਇਕੱਠੀ ਹੋ ਗਈ। ਇਹ ਪਾਣੀ ਕਿੱਧਰ ਦੇ ਰਹੇ ਹੋ? ਕਹਿੰਦੇ ਇਹ ਪਾਣੀ ਮੈਂ ਆਪਣੇ ਖੇਤਾਂ ਨੂੰ ਦੇ ਰਿਹਾ, ਨਨਕਾਣਾ ਸਾਹਿਬ। ਸਾਰੇ ਹੱਸਣ ਲੱਗ ਗਏ। ਪੰਡਤ ਕਹਿੰਦੇ ਆ ਦੇਖੋ ਕਮਲਾ ਜੱਟ ਇਕੱਠਾ ਹੋਏ ਇੱਥੇ, ਸਾਰੇ ਪੇਂਡੂ ਲੋਕ ਆਏ ਨੇ, ਆਹ ਵੀ ਨਾਲ ਆਏ ਨੇ, ਐ ਕਿਤੇ ਪਾਣੀ ਜਾਂਦਾ ਖੇਤੀਆਂ ਨੂੰ? ਮਹਾਰਾਜ ਸੱਚੇ ਪਾਤਸ਼ਾਹ ਨੇ ਸਿਆਣਪ ਭਰਿਆ ਉੱਤਰ ਦਿੱਤਾ, ਕਹਿੰਦੇ ਆ ਫਿਰ ਜਿਹੜਾ ਸੂਰਜ ਨੂੰ ਪਾਣੀ ਦਿੰਦੇ ਹੋ ਖੜ ਕੇ ਚੁਗਲੀਆਂ, ਇਹ ਕਿਤੇ ਸੂਰਜ ਤੱਕ ਚਲਿਆ ਜਾਂਦਾ? ਕਹਿੰਦੇ ਐਵੇਂ ਥੋੜੀਆਂ ਗੱਲਾਂ ਬਣਾਈਆਂ ਹੋਈਆਂ ਨੇ, ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾਇਆ ਹੋਇਆ, ਅਸਲ ਚੀਜ਼ ਤਾਂ ਨਾਮ ਹੈ। ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਨੇ ਜਦੋਂ ਵੀ ਕੋਈ ਦੁਨੀਆ ਨੂੰ ਇਕੱਠੇ ਕਰਨਾ ਹੁੰਦਾ, ਧਿਆਨ ਖਿੱਚਣਾ ਹੁੰਦਾ ਸੀ ਉਹਨਾਂ ਦਾ, ਉਦੋਂ ਇਹੋ ਜਿਹਾ ਕੌਤਕ ਵਰਤਾਉਣਾ ਜਿਹੜਾ ਦੁਨੀਆ ਸਾਰੀ ਚ ਇੱਕਦਮ। ਉਦੋਂ ਮੀਡੀਆ ਇਸ ਤਰ੍ਹਾਂ ਹੀ ਸੀ ਲੋਕਾਂ ਨੂੰ ਹੈਰਾਨ ਕਰਨ ਦਾ। ਹੁਣ ਮੀਡੀਆ ਹੋਰ ਤਰ੍ਹਾਂ ਦਾ, ਹੁਣ ਤਾਂ ਆਪਾਂ ਇੱਥੇ ਬੈਠੇ ਪੂਰੀ ਦੁਨੀਆ ਨੂੰ ਕਥਾ ਸੁਣਾ ਰਹੇ ਹਾਂ। ਗੁਰੂ ਨਾਨਕ ਸਾਹਿਬ ਨੇ ਜਦੋਂ ਜਲ ਵਿੱਚੋਂ ਬਾਹਰ ਨਾ ਆਏ, ਇਹ ਗੱਲ ਫੈਲ ਗਈ ਸੁਲਤਾਨਪੁਰ ਸਾਹਿਬ। ਉਸ ਤੋਂ ਬਾਅਦ ਅੱਗੇ ਹੋਰ ਇਲਾਕਿਆਂ 'ਚ, ਹੋਰ ਇਲਾਕਿਆਂ 'ਚ, ਬਹੁਤ ਦੂਰ ਦੂਰ ਤੱਕ ਤਿੰਨ ਦਿਨ 'ਚ ਇਹ ਗੱਲ ਫੈਲ ਗਈ ਵੀ ਗੁਰੂ ਨਾਨਕ ਦੇਵ ਜੀ ਪਾਣੀ 'ਚ ਚਲੇ ਗਏ, ਡੁੱਬ ਗਏ, ਕੋਈ ਕੁਛ ਕਹੇ, ਕੋਈ ਲੱਭਦੇ ਫਿਰਨ ਜਾਲ ਪਾ ਕੇ। ਤੀਜੇ ਦਿਨ ਮਹਾਰਾਜ ਗੁਰਦੁਆਰਾ ਸੰਤ ਘਾਟ ਤੇ ਜਾ ਕੇ, ਜਿੱਥੇ ਮੜੀਆਂ ਸਨ ਬਣੀਆਂ ਹੋਈਆਂ, ਉੱਥੇ ਪ੍ਰਗਟ ਹੋ ਕੇ ਬੈਠੇ ਔਰ ਮਹਾਰਾਜ ਨੇ ਉੱਥੇ ਮੂਲ ਮੰਤਰ ਉਚਾਰਨ ਕਰਕੇ ਸੁਣਾਇਆ ਸੀ ਸਾਰਾ ਨਾਨਕ ਹੋਸੀ ਵੀ ਸੱਚ ਤੱਕ। ਔਰ ਇਹ ਬਚਨ ਦੱਸਿਆ ਸੀ ਬੇਬੇ ਨਾਨਕੀ ਜੀ ਨੂੰ ਕਿ ਅਕਾਲ ਪੁਰਖ ਦੇ ਸਨਮੁਖ ਜਦੋਂ ਗਏ ਸਾਂ, ਉਸ ਵਕਤ ਅਸੀਂ ਸੋਦਰ ਉਚਾਰਨ ਕੀਤਾ ਸੀ। ਇੱਕ ਸੋਦਰ ਸਿੱਧਾਂ ਨੂੰ ਸੁਣਾਇਆ ਜਿਹੜਾ ਜਪਜੀ ਸਾਹਿਬ 'ਚ ਹੈ, ਇੱਕ ਸੋਦਰ ਅਕਾਲ ਪੁਰਖ ਦੇ ਸਨਮੁਖ ਉਚਾਰਿਆ ਜਿਹੜਾ ਆਪਾਂ ਸ਼ਾਮ ਨੂੰ ਰਹਿਰਾਸ ਵਿੱਚ ਪੜ੍ਹਦੇ ਹਾਂ, ਇੱਕ ਸੋਦਰ ਜਿਹੜਾ ਆਸਾ ਰਾਗ ਦੇ ਸ਼ੁਰੂ ਚ ਆਉਂਦਾ ਉਹ ਬੇਬੇ ਨਾਨਕੀ ਜੀ ਨੂੰ ਸੁਣਾਇਆ ਸੀ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤਿੰਨ ਸੋਦਰ ਆਉਂਦੇ ਹਨ। ਸੋ ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਦੱਸਿਆ ਸੀ ਕਿ ਇਹ ਗੁਰਪ੍ਰਸਾਦ ਤੱਕ ਅਕਾਲ ਪੁਰਖ ਵਾਹਿਗੁਰੂ ਨੇ ਮੈਨੂੰ ਬਖਸ਼ਿਸ਼ ਕੀਤਾ, ਇਹ ਕਿਉਂਕਿ ਮੇਰੇ ਸਤਿਗੁਰੂ ਅਕਾਲ ਪੁਰਖ ਹਨ, ਮੇਰੇ ਮਾਲਕ ਹਨ, ਮੈਨੂੰ ਸੰਸਾਰ ਦੇ ਵਿੱਚ ਉਹਨਾਂ ਨੇ ਹੁਕਮ ਕਰਕੇ ਭੇਜਿਆ। ਆਪ ਹੀ ਆਏ ਸਨ ਨਿਰੰਕਾਰ, ਨਿਰਗੁਣ ਸਰੂਪ ਪਿਤਾ ਹੈ, ਸਰਗੁਣ ਫਿਰ ਪੁੱਤਰ ਬਣ ਜਾਂਦਾ ਆਪਣੇ ਆਪ ਹੀ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਕੀਤਾ ਅਕਾਲ ਪੁਰਖ ਵਾਹਿਗੁਰੂ ਜੀ ਨੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਕਿ ਤੁਸੀਂ ਦੁਨੀਆ ਦੇ ਅੰਦਰ ਸਾਡਾ ਨਾਮ ਜਪਾਓ, ਜਿਹੜੀ ਦੁਨੀਆ ਦੁਖੀ ਹੈ ਸੁਖੀ ਹੋ ਜਾਵੇਗੀ।